ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਇੱਕ ਵਾਰੀ ਹਾਕੀ ਟੀਮ ਦੀ ਵਾਰਤਾ ਲੈ ਕੇ ਹਾਜ਼ਰ ਹਾਂ ਜੀ। ਮੈਂ ਕੁਲਵੰਤ ਸਿੰਘ ਬੁਢਲਾਡੇ ਵਾਲਾ, ਆਪਣੇ ਸ਼ਹਿਰ ਬੁਢਲਾਡੇ ਤੋਂ। ਅੱਜ ਦਿਲ ਕੀਤਾ ਵੀ ਆਪਣੇ ਇਸ ਚੈਨਲ ਦੇ ਉੱਤੇ ਹਾਕੀ ਦਾ ਵਿਸਥਾਰ ਥੋੜ੍ਹਾ ਜਿਹਾ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਜਾਵੇ, ਆਪਣੇ ਸਰੋਤਿਆਂ ਨਾਲ ਸਾਂਝਾ ਕੀਤਾ ਜਾਵੇ। ਇਸ ਤੋਂ ਪਹਿਲਾਂ ਵੀ ਮੈਂ ਹਾਕੀ ਦੀਆਂ ਤਿੰਨ ਚਾਰ ਵੀਡੀਓਜ਼ ਪਾਈਆਂ ਨੇ। ਕਬੱਡੀ ਦੇ ਮੁਕਾਬਲੇ ਉਹਨਾਂ ਨੂੰ ਭਾਵੇਂ ਘੱਟ ਜਿਹੜਾ ਸਲਾਹਿਆ ਗਿਆ, ਘੱਟ ਲੋਕਾਂ ਨੇ ਵੇਖਿਆ, ਪਰ ਹਾਕੀ ਸਾਡੀ ਨੈਸ਼ਨਲ ਖੇਡ ਹੈ ਤੇ ਸਾਡੇ ਪੰਜਾਬ ਦੀ ਜਿੰਦ ਜਾਨ ਹੈ। ਸੋ ਇਹਦੇ ਬਾਰੇ ਜਿਹੜਾ ਬੋਲਣਾ ਵੀ ਜ਼ਰੂਰੀ ਹੈ, ਇਹਦੇ ਬਾਰੇ ਦੱਸਣਾ ਵੀ ਜ਼ਰੂਰੀ ਹੈ। ਦੋਸਤੋ, ਸਭ ਤੋਂ ਪਹਿਲਾਂ ਜਦੋਂ ਦੇਸ਼ ਆਜ਼ਾਦ ਹੋਇਆ ਸੀ ਤਾਂ 1948, 1952 ਤੇ 1956, ਤਿੰਨ ਓਲੰਪਿਕਸ ਦੇ ਵਿੱਚ ਜਿਹੜਾ ਗੋਲਡ ਮੈਡਲ ਜਿੱਤੇ ਗਏ ਸੀ ਭਾਰਤੀ ਟੀਮ ਵੱਲੋਂ। 60 ਦੇ ਵਿੱਚ ਪਹਿਲੀ ਵਾਰੀ ਜਿਹੜਾ ਸੀਗਾ ਪਾਕਿਸਤਾਨ ਨੇ 1-0 ਦੇ ਉੱਤੇ ਭਾਰਤ ਨੂੰ ਹਰਾਇਆ ਸੀ ਤੇ ਉਸ ਵਾਰੀ ਦੂਜੇ ਨੰਬਰ ਤੇ ਰਹਿ ਗਿਆ ਸੀ। ਤੇ 64 ਦੀਆਂ ਟੋਕੀਓ ਓਲੰਪਿਕ ਦੇ ਵਿੱਚ ਫੇਰ ਇੱਕ ਗੋਲ ਬਲਵੀਰ ਸਿੰਘ ਦੀ ਹਾਕੀ ਦੇ ਜ਼ਰੀਏ ਕਰਕੇ ਭਾਰਤ ਨੇ ਪਾਕਿਸਤਾਨ ਨੂੰ ਫਾਈਨਲ ਦੇ ਵਿੱਚ ਹਰਾ ਕੇ ਫੇਰ ਇਹ ਜਿਹੜਾ ਜਿੱਤ ਜਿੱਤ ਲਈ ਸੀ। ਤੇ ਓਲੰਪਿਕ ਦਾ ਇਹ ਜਿਹੜਾ 1960 ਵਾਲਾ ਮੈਡਲ ਸੀਗਾ। ਉਸ ਤੋਂ ਬਾਅਦ ਜੋ ਜੋ ਹਾਲਤ ਵਾਪਰੇ, ਮੈਂ ਤੁਹਾਨੂੰ ਉਹਨਾਂ ਦੇ ਬਾਰੇ ਵਿੱਚ ਥੋੜ੍ਹੀ ਜਿਹੀ ਡਿਟੇਲ 'ਚ ਦੱਸਣਾ ਚਾਹਾਂਗਾ। ਆਮ ਤੌਰ ਤੇ ਜਿਹੜਾ ਹੈਗਾ ਜਿੰਨੀਆਂ ਵੀ ਓਲੰਪਿਕਸ ਦੇ ਵਿੱਚ ਉਸ ਤੋਂ ਪਹਿਲੋਂ ਟੀਮਾਂ ਗਈਆਂ, ਸਭ ਦੇ ਵਿੱਚ ਮਤਲਬ ਕੋਈ ਜਾਤੀਵਾਦ ਨਹੀਂ ਸੀ, ਕੋਈ ਭੇਦਭਾਵ ਨਹੀਂ ਸੀ ਤੇ ਕੋਈ ਕਿਸੇ ਕਮਿਊਨਿਟੀ ਪ੍ਰਤੀ ਜਿਹੜਾ ਇਹ ਸੀਗਾ ਵੀ ਪੱਖਪਾਤ ਨਹੀਂ ਸੀ। ਸਿਰਫ ਜਿਹੜਾ ਸੀਗਾ ਗੇਮ ਦੇ ਆਧਾਰ ਤੇ, ਜਿਹਦੀ ਗੇਮ ਚੰਗੀ ਉਹ ਟੀਮ ਦੇ ਵਿੱਚ ਸ਼ਾਮਲ ਤੇ ਜਿਹਦੀ ਗੇਮ ਚੰਗੀ ਨਹੀਂ ਉਹ ਟੀਮ ਤੋਂ ਬਾਹਰ, ਇਹ ਜਿਹੜਾ ਸੀਗਾ ਸਿਲੈਕਸ਼ਨਾਂ ਹੁੰਦੀਆਂ ਰਹੀਆਂ ਸੀ। ਇੱਕ ਸਮਾਂ ਆਇਆ ਜਦੋਂ ਦੇਸ਼ ਦੇ ਸ਼ਾਸਕ ਜਿਹੜਾ ਥੋੜ੍ਹਾ ਜਿਹਾ ਕਿਸੇ ਇੱਕ ਖਾਸ ਕਮਿਊਨਿਟੀ ਪ੍ਰਤੀ, ਜੇ ਮੈਂ ਇਹ ਵੀ ਕਹਿ ਦੇਵਾਂ ਵੀ ਸਿੱਖ ਕਮਿਊਨਿਟੀ ਪ੍ਰਤੀ ਥੋੜ੍ਹਾ ਜਿਹੀ ਇਸ ਗੱਲੋਂ ਘਿਰਣਾ ਕਰਨ ਲੱਗ ਪਏ। ਸੋ ਇਸ ਗੱਲ ਦਾ ਜਿਹੜਾ ਪ੍ਰਗਟਾਵਾ ਹੈ ਨਾ, ਇਹ ਮੈਂ ਆਪਣੇ ਕੋਲੋਂ ਜੋੜ ਕੇ ਨਹੀਂ ਕਹਿ ਰਿਹਾ, ਇਹ ਗੱਲ 2006 ਦੀ ਹੈ। 2006 ਦੇ ਵਿੱਚ 10 ਸਿੱਖ ਓਲੰਪੀਅਨ ਖਿਡਾਰੀਆਂ ਦਾ ਸਨਮਾਨ ਰੱਖਿਆ ਗਿਆ ਸੀ ਦਿੱਲੀ ਦੇ ਵਿੱਚ ਤੇ ਉਹਦੇ ਵਿੱਚ ਜਿਹੜਾ ਮੁੱਖ ਮਹਿਮਾਨ ਦੇ ਤੌਰ ਤੇ ਬੁਲਾਇਆ ਗਿਆ ਸੀ, ਉਹ ਅਸ਼ਵਨੀ ਕੁਮਾਰ ਜੀਆਂ ਨੂੰ ਬੁਲਾਇਆ ਗਿਆ ਸੀਗਾ। ਅਸ਼ਵਨੀ ਕੁਮਾਰ ਪੰਜਾਬ ਪੁਲਿਸ ਦੇ ਵੀ ਉਹ ਜਿਹੜੇ ਮੁਖੀ ਰਹਿ ਚੁੱਕੇ ਨੇ, ਉਸ ਤੋਂ ਬਾਅਦ ਉਹ BSF ਦੇ ਮੁਖੀ ਵੀ ਰਹਿ ਚੁੱਕੇ ਨੇ। ਲੰਬਾ ਸਮਾਂ ਉਹਨਾਂ ਨੇ ਦੇਸ਼ ਦੀ ਹਾਕੀ ਦੀ ਜਿਹੜੀ ਪ੍ਰਤੀਨਿਧਤਾ ਕੀਤੀ ਮੈਨੇਜਮੈਂਟ ਦੇ ਵਿੱਚ ਰਹਿ ਕੇ। 1954 ਤੋਂ ਲੈ ਕੇ 1974 ਤੱਕ ਉਹਨੇ ਜਿਹੜੀ ਇਹ ਕਮਾਨ ਸੰਭਾਲੀ। ਸ਼ਾਇਦ 1970 ਸੀ, 1954, 1970, ਇਹ ਸਮੇਂ ਦੇ ਦੌਰਾਨ ਉਸ ਨੇ ਜਿਹੜੀ ਅਸ਼ਵਨੀ ਕੁਮਾਰ ਨੇ ਹਾਕੀ ਦੀ ਕਮਾਨ ਸੰਭਾਲੀ ਸੀ। ਅਸ਼ਵਨੀ ਕੁਮਾਰ ਦੀ ਆਪਣੀ ਸਟੇਟਮੈਂਟ ਹੈ ਤੇ ਇਹ ਜਿਹੜੀ ਅਸ਼ਵਨੀ ਕੁਮਾਰ ਨੇ ਉੱਥੇ ਆਪਣਾ ਪ੍ਰਧਾਨਗੀ ਭਾਸ਼ਣ ਦਿੱਤਾ ਸੀ ਨਾ, ਉਹਦੇ ਜਿਹੜੇ ਪੂਰੇ ਦੇ ਪੂਰੇ ਜਿਹੜੇ ਹੂਬਹੂ ਅੰਸ਼ ਸੀਗੇ ਜਿਹੜੇ, ਉਹ ਜਗਰੂਪ ਸਿੰਘ ਜਰਖੜ, ਜਿਹੜਾ ਖੇਡ ਜਗਤ ਦਾ ਇੱਕ ਮਹਾਨ ਲਿਖਾਰੀ ਹੈ, ਜਿਹਨੇ ਹਾਕੀ ਦੇ ਉੱਤੇ ਬੜਾ ਕੁਝ ਲਿਖਿਆ ਹੈ, ਤੇ ਉਹਦੇ ਬਾਰੇ ਮੈਂ ਤੁਹਾਨੂੰ ਕਦੀ ਡਿਟੇਲ 'ਚ ਫੇਰ ਦੱਸਾਂਗਾ। ਅੱਜ ਸਿਰਫ ਉਹਦੇ ਇੱਕ ਆਰਟੀਕਲ ਦਾ ਜ਼ਿਕਰ ਕਰਨਾ ਹੈ। ਉਸ ਨੇ ਆਪਣੇ ਆਰਟੀਕਲ ਦੇ ਵਿੱਚ ਇਹਦਾ ਪੂਰਾ ਖੁਲਾਸਾ ਕੀਤਾ ਸੀ ਵੀ ਕੀ ਕੀ ਕਾਰਨ ਵਾਪਰੇ। ਬੜਾ ਉਹ ਹਾਈਲਾਈਟ ਹੋਇਆ ਸੀ ਉਹ ਜਿਹੜਾ ਆਰਟੀਕਲ, ਬੜੀਆਂ ਥਾਵਾਂ ਤੇ ਸ਼ੇਅਰ ਹੋਇਆ। ਮੈਂ ਨਹੀਂ ਸਮਝਦਾ ਵੀ ਕੋਈ ਸਪੋਰਟਸ ਦੇ ਵਿੱਚ ਜਾਂ ਹਾਕੀ ਦੇ ਵਿੱਚ ਖਾਸ ਕਰਕੇ ਲਿਖਿਆ ਕੋਈ ਇੱਕ ਅੱਖਰ ਓਨਾ ਸ਼ੇਅਰ ਹੋਇਆ ਹੋਵੇਗਾ, ਓਨਾ ਹੀ ਉਹਦੀ ਚਰਚਾ ਹੋਈ ਹੋਵੇਗੀ ਜਿੰਨੀ ਜਗਰੂਪ ਜਰਖੜ ਦੇ ਇਸ ਆਰਟੀਕਲ ਦੀ ਹੋਈ ਸੀ। ਸੋ ਇਹ ਵਰਤਾਰਾ ਸੀ ਜਿਹੜਾ ਇਹ 2006 ਦੇ ਵਿੱਚ ਬਿਆਨ ਕੀਤਾ ਸੀ ਅਸ਼ਵਨੀ ਕੁਮਾਰ ਜੀਆਂ ਨੇ। ਉਹ ਕਹਿੰਦੇ ਵੀ ਮੈਂ ਜਦੋਂ ਇੱਧਰ ਜਿਹੜਾ ਸੀਗਾ ਗੁਲਮਰਗ ਦੇ ਜਿਹੜੀਆਂ ਸਰਹੱਦੀ ਚੌਕੀਆਂ ਸੀ ਜੰਮੂ ਐਂਡ ਕਸ਼ਮੀਰ ਦੀਆਂ, ਉੱਥੇ ਮੈਂ ਵਿਜ਼ਿਟ ਕਰ ਰਿਹਾ ਸੀ ਜਦੋਂ ਮੈਂ BSF ਦਾ ਮੁਖੀ ਸੀ। ਤੇ ਉੱਥੇ ਮੈਂ ਜਦੋਂ ਜਾ ਕੇ ਮੈਂ ਵੇਖਿਆ ਤੇ ਮੈਂ ਆਪਣੇ ਕੰਮ ਦੇ ਵਿੱਚ ਬਿਜ਼ੀ ਹਾਂ ਤੇ ਮੈਨੂੰ ਇੱਕ ਮੈਸੇਜ ਆਇਆ ਵੀ ਤੁਹਾਨੂੰ ਪ੍ਰਧਾਨ ਮੰਤਰੀ ਨੇ ਇਮੀਡੀਏਟਲੀ ਯਾਦ ਕੀਤਾ ਹੈ। ਮੈਂ ਸੋਚਿਆ ਵੀ ਜਿਹੜੇ ਸੰਮਣ ਆਏ ਨੇ ਕੋਈ ਖਾਸ ਕਾਰਨ, ਕੋਈ ਖਾਸ ਵਜ੍ਹਾ ਹੋ ਸਕਦੀ ਹੈ ਸੁਰੱਖਿਆ ਸੰਬੰਧੀ। ਤੇ ਕਹਿੰਦਾ ਮੈਂ ਉਸੇ ਵੇਲੇ ਜਿਹੜਾ ਗੁਲਮਰਗ ਤੋਂ ਜਿਹੜਾ ਲੋਕਲ ਫਲਾਈਟ ਲੈ ਕੇ ਮੈਂ ਸ੍ਰੀਨਗਰ ਪਹੁੰਚਿਆ। ਸ੍ਰੀਨਗਰ ਦੇ ਉੱਤੋਂ ਮੈਂ ਇੰਡੀਅਨ ਏਅਰਲਾਈਨ ਦੀ ਫਲਾਈਟ ਲੈ ਕੇ ਮੈਂ ਦਿੱਲੀ ਪਹੁੰਚਿਆ। ਮੈਂ ਪ੍ਰਧਾਨ ਮੰਤਰੀ ਦੇ ਦਫ਼ਤਰ ਚਲਿਆ ਗਿਆ ਤੇ ਉੱਥੇ ਦਫ਼ਤਰ ਦੇ ਵਿੱਚ ਜਦੋਂ ਮੇਰੀ ਵਾਰੀ ਆਈ ਤੇ ਮੈਂ ਸੋਚਾਂ ਦੇ ਵਿੱਚ ਸੀਗਾ, ਮੈਂ ਸੋਚਦਾ ਸੀ ਪਤਾ ਨਹੀਂ ਕੀ ਕਾਰਨ ਹੋਊਗਾ ਜਿਹੜਾ ਮੈਨੂੰ ਪ੍ਰਧਾਨ ਮੰਤਰੀ ਨੇ ਯਾਦ ਕੀਤਾ ਹੈ। ਤੇ ਕਹਿੰਦੇ ਮੈਂ ਜਦੋਂ ਦਫ਼ਤਰ ਪਹੁੰਚਿਆ ਤੇ ਮੈਨੂੰ ਸੱਦਾ ਆ ਗਿਆ ਮਿਲਣ ਦਾ। ਤੇ ਕਹਿੰਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਇੱਕੋ ਹੀ ਸਟੇਟਮੈਂਟ ਸੀ ਵੀ ਅਸ਼ਵਨੀ ਕੁਮਾਰ ਜੀ, ਮੈਨੂੰ ਸਿੱਖਿਆ ਮੰਤਰੀ ਨੇ ਦੱਸਿਆ ਵੀ ਕਿ ਤੁਸੀਂ ਜਿਹੜੇ ਸਿੱਖ ਖਿਡਾਰੀਆਂ ਨੂੰ ਹੀ ਹਾਕੀ ਦੇ ਵਿੱਚ ਜ਼ਿਆਦਾ ਸ਼ਾਮਲ ਕਰਦੇ ਹੋ, ਇਹਦਾ ਕੀ ਕਾਰਨ ਹੈ, ਹੋਰ ਕਿਉਂ ਨਹੀਂ? ਮੇਰੇ ਕੋਲੇ ਕਹਿੰਦਾ ਇਸ ਗੱਲ ਦਾ ਕੋਈ ਉੱਤਰ ਨਹੀਂ ਸੀ। ਮੈਂ ਉੱਥੇ ਨਿਰੁੱਤਰ ਹੋ ਗਿਆ, ਮੈਂ ਉਹਦੇ ਕੋਲੇ ਕੁਝ ਨਹੀਂ ਬੋਲਿਆ ਤੇ ਮੈਂ ਉੱਥੋਂ ਬਾਹਰ ਆ ਗਿਆ। ਆ ਕੇ ਆਉਣ ਸਾਰ ਮੈਂ ਜਿਹੜਾ ਓਲੰਪਿਕ ਐਸੋਸੀਏਸ਼ਨ ਦੇ ਪ੍ਰਧਾਨ ਰਾਜਾ ਭਲਿੰਦਰ ਸਿੰਘ ਨੂੰ ਆਪਣਾ ਅਸਤੀਫਾ ਸੌਂਪਤਾ।
ਮੈਨੂੰ ਕਹਿੰਦਾ ਵੀ ਬੜੇ ਦੋਸਤਾਂ ਨੇ, ਬੜੇ ਹਾਕੀ ਪ੍ਰੇਮੀਆਂ ਨੇ, ਬੜੇ ਖਿਡਾਰੀਆਂ ਨੇ ਅਪਰੋਚ ਕੀਤਾ ਵੀ ਤੁਸੀਂ ਨਾ ਛੱਡੋ ਸਰ, ਤੁਸੀਂ ਨਾ ਜਾਓ, ਪਰ ਮੈਂ ਆਪਣੇ ਸਟੈਂਡ ਤੇ ਬਜ਼ਿੱਦ ਸੀ। ਉਹਦੀ ਸਟੇਟਮੈਂਟ ਸੀ, ਕਹਿੰਦਾ ਵੀ ਮੈਂ ਜਿਹੜਾ ਉਹਨੇ ਆਪਣੇ ਭਾਸ਼ਣ ਦੌਰਾਨ ਖਾਸ ਗੱਲਾਂ ਕੋਟ ਕੀਤੀਆਂ, ਕਹਿੰਦਾ ਵੀ ਮੈਂ ਉਸ ਕੌਮ ਨੂੰ ਕਿਵੇਂ ਭੁੱਲ ਸਕਦਾ ਜਿਹਨੇ ਆਜ਼ਾਦੀ ਦੇ ਵਿੱਚ ਐਡਾ ਵੱਡਾ ਯੋਗਦਾਨ ਪਾਇਆ ਹੋਵੇ, ਜਿਹਨੇ ਦੇਸ਼ ਦੇ ਲਈ ਕੁਰਬਾਨੀਆਂ ਦਿੱਤੀਆਂ ਹੋਣ, ਤੇ ਹਾਕੀ ਖਿਡਾਰੀਆਂ ਦਾ ਜਿਹੜਾ ਹੁਨਰ ਹੈ ਇਹਨੂੰ ਕਿਵੇਂ ਭੁਲਾਇਆ ਜਾ ਸਕਦਾ ਹੈ? ਇਹਨੂੰ ਕਿਸੇ ਇੱਕ ਕਮਿਊਨਿਟੀ ਨਾਲ ਜੋੜ ਕੇ ਨਹੀਂ ਦੇਖਿਆ ਜਾ ਸਕਦਾ। ਮੈਂ ਕਹਿੰਦੇ ਅਸਤੀਫਾ ਦੇਤਾ ਤੇ ਉਸ ਤੋਂ ਬਾਅਦ ਮੈਂ ਜਿਹੜਾ ਫਿਰ ਉਹਨੇ ਆਪਣਾ ਅਗਲਾ ਬਿਆਨ ਕੀਤਾ, ਕਹਿੰਦਾ ਵੀ 2006 ਦੇ ਵਿੱਚ ਮੈਂ ਓਲੰਪਿਕ ਖੇਡਾਂ ਵੇਖਣ ਗਿਆ ਸੀ ਤੇ ਉੱਥੇ ਮੈਨੂੰ ਇੱਕ ਪੁਰਾਣਾ ਖਿਡਾਰੀ ਮਿਸਟਰ ਗਲੀਚਿਚ, ਜਿਹੜਾ ਕਿਸੇ ਵੇਲੇ ਸਾਡੀ ਟੀਮ ਦੇ ਨਾਲ ਵਿਰੋਧੀ ਵਜੋਂ ਖੇਡਦਾ ਹੁੰਦਾ ਸੀ, ਉਹ ਜਿਹੜਾ ਸੀਗਾ ਇੰਟਰਨੈਸ਼ਨਲ ਹਾਕੀ ਐਸੋਸੀਏਸ਼ਨ ਦਾ ਜਿਹੜਾ ਉਹ ਪ੍ਰਧਾਨ ਬਣ ਗਿਆ ਸੀ। ਤੇ ਉਹਨੇ ਮੈਨੂੰ ਮਿਲ ਕੇ ਬੜੇ ਤਪਾਕ ਦੇ ਨਾਲ ਕਹਿੰਦਾ ਉਹਨੇ ਜਿਹੜਾ ਪੰਜਾਬੀ ਖਿਡਾਰੀਆਂ ਬਾਰੇ ਪੁੱਛਿਆ। ਉਹਨੇ ਪੁੱਛਿਆ ਵੀ ਬਲਵੀਰ ਸਿੰਘ ਦਾ ਕੀ ਹਾਲ ਹੈ, ਉਹਨੇ ਪੁੱਛਿਆ ਊਧਮ ਸਿੰਘ ਦਾ ਕੀ ਹਾਲ ਹੈ, ਉਹਨੇ ਪੁੱਛਿਆ ਪ੍ਰਿਥੀਪਾਲ ਸਿੰਘ ਦਾ ਕੀ ਹਾਲ ਹੈ। ਤੇ ਉਹਦੇ ਸਮੇਤ ਕਹਿੰਦਾ ਵੀ ਪੰਜ ਸੱਤ ਹੋਰ ਖਿਡਾਰੀਆਂ ਦੇ ਉਹਨੇ ਨਾਂ ਲਏ ਜਿਨ੍ਹਾਂ ਦੇ ਨਾਲ ਉਹ ਦੋ ਤਿੰਨ ਓਲੰਪਿਕਾਂ ਖੇਡ ਚੁੱਕਿਆ ਸੀ। ਤੇ ਕਹਿੰਦਾ ਮੈਂ ਉਹਨਾਂ ਨੂੰ ਸਾਰਿਆਂ ਦੇ ਹਾਲ ਚਾਲ ਵਧੀਆ ਦੱਸ ਕੇ ਜਦੋਂ ਮੈਂ ਦੱਸਿਆ ਵੀ ਪ੍ਰਿਥੀਪਾਲ ਸਿੰਘ ਜਿਹੜਾ ਹਾਕੀ ਦਾ ਫੁੱਲ ਬੈਕ ਹੁੰਦਾ ਸੀ, ਪੈਨਲਟੀ ਕਾਰਨਰ ਦਾ ਕਿੰਗ ਸੀ, ਉਹ ਆਪਣੇ ਹੀ ਵਿਦਿਆਰਥੀਆਂ ਦੀ ਭੇਂਟ ਚੜ੍ਹ ਗਿਆ ਤੇ ਉਹ ਗੋਲੀ ਦਾ ਸ਼ਿਕਾਰ ਹੋ ਗਿਆ, ਉਹਦਾ ਮਰਡਰ ਹੋ ਗਿਆ, ਬਾਕੀ ਸਾਰੇ 9 ਬਰ 9 ਨੇ। ਤੇ ਉਹਨੇ ਬੜਾ ਅਫਸੋਸ ਜ਼ਾਹਰ ਕੀਤਾ। ਉਹ ਕਹਿੰਦਾ ਵੀ ਪ੍ਰਿਥੀਪਾਲ ਵਰਗਾ ਖਿਡਾਰੀ ਦੁਨੀਆ ਤੇ ਕੋਈ ਨਹੀਂ ਪੈਦਾ ਹੋ ਸਕਦਾ। ਮੈਂ ਉਸ ਖਿਡਾਰੀ ਨੂੰ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕਰਦਾ। ਇਹ ਇੱਕ ਬੜੀ ਵੱਡੀ ਜਿਹੜੀ ਸੀਗੀ, ਜਿਹੜੀ ਗੱਲ ਆਖੀ ਸੀ ਅਸ਼ਵਨੀ ਕੁਮਾਰ ਜੀ ਨੇ। ਤੇ ਇਹ ਸਾਰੇ ਦਾ ਸਾਰਾ ਜਿਹੜਾ ਵੇਰਵਾ ਹੈ ਨਾ, ਇਹ ਜਗਰੂਪ ਸਿੰਘ ਜਰਖੜ ਨੇ ਆਪਣੇ ਇੱਕ ਆਰਟੀਕਲ ਦੇ ਵਿੱਚ ਦਿੱਤਾ ਹੋਇਆ। ਮੈਂ ਕੋਸ਼ਿਸ਼ ਕਰਾਂਗਾ ਆਪਣੀ ਫੇਸਬੁੱਕ ਤੇ ਉਹ ਆਰਟੀਕਲ ਸਾਂਝਾ ਕਰਨ ਦੀ, ਜਿਹਦੇ ਵਿੱਚ ਹੋਰ ਬੜਾ ਕੁਝ ਦੱਸਿਆ ਗਿਆ ਹੈ, ਪੰਜਾਬੀ ਸੂਬੇ ਬਾਰੇ ਦੱਸਿਆ ਗਿਆ ਹੈ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜੀਆਂ ਇੱਕ ਫਿਰਕੇ ਦੇ ਨਾਲ ਹੁੰਦੀਆਂ ਜ਼ਿਆਦਤੀਆਂ ਬਾਰੇ ਦੱਸਿਆ ਗਿਆ। ਤੇ ਪਰ ਮੈਂ ਇਹਨੂੰ ਸਿਰਫ ਖੇਡਾਂ ਤੱਕ ਸੀਮਿਤ ਰੱਖਣਾ ਹੈ, ਆਪਾਂ ਸਿਰਫ ਖੇਡ ਖਿਡਾਰੀ ਦੀ ਵਾਰਤਾ ਹੀ ਅੱਜ ਕਰਨੀ ਹੈ। ਤੇ ਅਸ਼ਵਨੀ ਕੁਮਾਰ ਨੇ ਜਦੋਂ ਅਸਤੀਫਾ ਦੇਤਾ ਤਾਂ ਉਹਦੀ ਥਾਂ ਦੇ ਉੱਤੇ ਰਾਮਾ ਸਵਾਮੀ, ਜਿਹੜਾ ਮਦਰਾਸ ਦਾ ਇੱਕ ਘੋੜਿਆਂ ਦਾ ਤਕੜਾ ਵਪਾਰੀ ਸੀ, ਉਹਨੂੰ ਇਹ ਕਮਾਨ ਸੰਭਾਲੀ ਗਈ। ਤੇ ਕਮਾਨ ਜਦੋਂ ਉਹਨੂੰ ਸੰਭਾਲੀ ਗਈ ਤੇ ਪਹਿਲੀ ਵਾਰੀ ਜਿਹੜਾ ਸੀਗਾ 1975 ਦਾ ਵਰਲਡ ਕੱਪ ਉਹਦੀ ਕਮਾਂਡ ਥੱਲੇ ਖੇਡਿਆ ਗਿਆ ਸੀ, ਉਹ ਅਜੀਤ ਪਾਲ ਦੀ ਅਗਵਾਈ ਦੇ ਵਿੱਚ ਭਾਰਤੀ ਟੀਮ ਨੇ ਜਿੱਤ ਲਿਆ ਸੀ। ਕਾਰਨ ਇਹ ਸੀਗਾ ਵੀ ਉਹਦੇ 'ਚ ਸੱਤ ਅੱਠ ਪੰਜਾਬੀ ਖਿਡਾਰੀ ਸੀਗੇ ਤੇ ਟੀਮ ਵੀ ਜਿਹੜੀ ਆ ਉਹ ਬੜੀ ਸੰਤੁਲਿਤ ਸੀ।
ਉਸ ਤੋਂ ਬਾਅਦ ਨਿਘਾਰ ਹੋਣਾ ਸ਼ੁਰੂ ਹੋਇਆ ਦੋਸਤੋ, ਜਦੋਂ 1978 ਦੇ ਵਰਲਡ ਕੱਪ ਦਾ ਕੈਂਪ ਇਹ ਲੱਗਿਆ ਸੀਗਾ ਪਟਿਆਲੇ NIS ਦੇ ਵਿੱਚ। ਇਸ ਕੈਂਪ ਦੇ ਵਿੱਚ ਜਿਹੜਾ ਚੋਣ ਕਰਤਾ ਸੀ ਨਾ ਜਨਰਲ ਡਿਸੂਜਾ, ਜਨਰਲ ਡਿਸੂਜਾ ਨੇ ਬੜੇ ਅਪਸ਼ਬਦ, ਜਿਹੜੇ ਮਾੜੇ ਲਫ਼ਜ਼ ਬੋਲੇ ਗਏ ਸੀ ਸਿੱਖਾਂ ਪ੍ਰਤੀ, ਤੇ ਉਹਨੇ ਕਿਹਾ ਸੀ, “ਇਨ ਸੀਖੋਂ ਨੇ ਤੋ ਦੇਸ਼ ਕੀ ਹਾਕੀ ਕਾ ਬੇੜਾ ਗ਼ਰਕ ਕਰ ਦੀਆ।” ਇਹ ਉਹਦੇ ਜਿਹੜੇ ਕਮੈਂਟ, ਉਹਦੇ ਰਿਮਾਰਕਸ ਸੁਣ ਕੇ ਤੇ ਉਸ ਵੇਲੇ ਜਿਹੜੇ ਤਿੰਨ ਚੋਟੀ ਦੇ ਖਿਡਾਰੀ ਸੀ, ਤਿੰਨ ਓਲੰਪੀਅਨ ਸੀ, ਉਹ ਕੈਂਪ ਛੱਡ ਕੇ ਬਾਹਰ ਆ ਗਏ ਸੀ। ਉਹਨਾਂ ਦੇ ਵਿੱਚੋਂ ਜਿਹੜਾ ਭਾਰਤੀ ਫੁੱਲ ਬੈਕ ਸੁਰਜੀਤ ਸਿੰਘ ਰੰਧਾਵਾ, ਦਾਖਲੇ ਪਿੰਡ ਵਾਲਾ, ਬਟਾਲੇ ਦੇ ਕੋਲ ਪਿੰਡ ਦਾਖਲਾ, ਤੇ ਦੂਸਰਾ ਸੀਗਾ ਬਲਦੇਵ ਸਿੰਘ ਫੁੱਲ ਬੈਕ, ਇਹਦਾ ਪਿੰਡ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੈਗਾ। ਤੇ ਇਹ ਬਲਦੇਵ ਸਿੰਘ ਉਹ ਕੈਂਪ ਛੱਡ ਗਿਆ ਸੀ। ਇਹ ਦੋਵੇਂ ਫੁੱਲ ਬੈਕ ਹੁੰਦੇ ਸੀ, ਰਾਈਟ ਫੁੱਲ ਬੈਕ ਤੇ ਲੈਫਟ ਫੁੱਲ ਬੈਕ, ਤੇ ਨਾਲ ਇਹਨਾਂ ਦੇ ਵਰਿੰਦਰ, ਜਿਹੜਾ ਕਿਸੇ ਵੇਲੇ ਅਜੀਤ ਪਾਲ ਦੇ ਨਾਲ ਹਾਫ ਲਾਈਨ ਦੇ ਵਿੱਚ ਖੇਡਦਾ ਸੀ, ਇਹਦਾ ਪਿੰਡ ਜਲੰਧਰ ਦੇ ਨੇੜੇ ਧੰਨੋਵਾਲੀ, ਇਹ ਵੀ ਉਹ ਕੈਂਪ ਛੱਡ ਕੇ ਬਾਹਰ ਆ ਗਿਆ ਸੀ। ਉਸ ਵੇਲੇ ਦੋਸਤੋ, ਭਾਵੇਂ ਜਿਹੜੀ ਕਾਂਗਰਸ ਦੀ ਸਰਕਾਰ ਜਾਂ ਇਹ ਕਹਿ ਲਓ ਵੀ ਇੰਦਰਾ ਗਾਂਧੀ ਦੀ ਪਾਰਟੀ ਨੂੰ ਹਾਰ ਮਿਲ ਚੁੱਕੀ ਸੀ ਤੇ ਇਹਦੀ ਥਾਂ ਤੇ ਜਿਹੜਾ ਪ੍ਰਧਾਨ ਮੰਤਰੀ ਸੀ ਉਹ ਮੁਰਾਰਜੀ ਦੇਸਾਈ ਬਣ ਗਿਆ ਸੀ, ਤੇ ਸੈਂਟਰ ਦੇ ਵਿੱਚ ਪੰਜਾਬ ਵੱਲੋਂ ਸੁਰਜੀਤ ਸਿੰਘ ਬਰਨਾਲਾ ਤੇ ਧੰਨਾ ਸਿੰਘ ਗੁਲਸ਼ਨ ਦੋ ਮੰਤਰੀ ਸੀ। ਤੇ ਜਦੋਂ ਇਹ ਖਿਡਾਰੀ ਉਹ ਕੈਂਪ ਛੱਡ ਕੇ ਆ ਗਏ ਤੇ ਉਸ ਵੇਲੇ ਜਿਹੜਾ ਦੇਸ਼ ਦੇ ਜਿਹੜੇ ਮੀਡੀਏ ਨੇ ਬੜੀਆਂ ਖਬਰਾਂ ਲਾਈਆਂ, ਬੜੀ ਤੋਹ ਤੋਹ ਹੋਈ, ਬੜੀ ਥੂ ਥੂ ਹੋਈ। ਇਹ ਸਾਰਾ ਕੁਝ ਵੇਖ ਕੇ ਜਦੋਂ ਇਹਨਾਂ ਦੋਨਾਂ ਸਿੱਖ ਮੰਤਰੀਆਂ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਫਿਰ ਉੱਥੇ ਜ਼ੋਰ ਪਾ ਕੇ ਆਖਿਆ ਵੀ ਤੁਸੀਂ ਇਹ ਧੱਕਾ ਨਾ ਕਰੋ, ਹਰ ਇੱਕ ਥਾਂ ਤੇ ਪਾਰਸ਼ੈਲਿਟੀ ਚੰਗੀ ਨਹੀਂ ਹੁੰਦੀ। ਹਾਲਾਂਕਿ ਉਸ ਵੇਲੇ ਜਿਹੜਾ ਪ੍ਰਧਾਨ ਸੀਗਾ ਨਾ, ਉਹ ਪਿਛਲੀ ਇੰਦਰਾ ਗਾਂਧੀ ਦੀ ਸਰਕਾਰ ਵੇਲੇ ਬਣਾਇਆ ਹੋਇਆ ਉਹੀ ਰਾਮਾ ਸਵਾਮੀ ਸੀ ਤੇ ਉਹੀ ਜਨਰਲ ਡਿਸੂਜਾ ਜਿਹੜਾ ਚੋਣ ਕਰਤਾ ਦੇ ਵਿੱਚ ਸ਼ਾਮਲ ਸੀ। ਤੇ ਜਦੋਂ ਇਹ ਗੱਲਾਂ ਜਿਹੜੀਆਂ ਸੈਂਟਰ ਦੇ ਵਜ਼ੀਰਾਂ ਤੱਕ ਗਈਆਂ ਤੇ ਕੇਂਦਰੀ ਖੇਡ ਮੰਤਰੀ ਤੱਕ ਗਈਆਂ, ਤਾਂ ਫਿਰ ਉਹਨਾਂ ਨੇ ਇੱਕ ਫੈਸਲਾ ਲਿਆ, ਕਹਿੰਦੇ ਅਸੀਂ ਤੁਹਾਡੇ ਦੋ ਖਿਡਾਰੀਆਂ ਨੂੰ ਵਾਪਸ ਲੈ ਲੈਂਦੇ ਹਾਂ। ਇਹਨਾਂ ਦੇ ਵਿੱਚੋਂ ਜਿਹੜਾ ਸੁਰਜੀਤ ਇਕੱਲੇ ਨੂੰ ਛੱਡ ਕੇ ਬਲਦੇਵ ਸਿੰਘ ਨੂੰ ਤੇ ਵਰਿੰਦਰ ਸਿੰਘ ਨੂੰ ਉਸ ਟੀਮ ਦੇ ਵਿੱਚ ਵਾਪਸ ਲੈ ਲਿਆ ਸੀ। ਮੈਂ ਇੱਕ ਜਾਣਕਾਰੀ ਦੇ ਵਿੱਚ ਹੋਰ ਵੀ ਵਾਧਾ ਕਰ ਦੇਵਾਂ। ਉਸ ਤੋਂ ਪਹਿਲਾਂ ਜਿਹੜਾ ਇਹ ਸੀਗਾ, ਹਾਲੈਂਡ ਦੇ ਵਿੱਚ ਇੱਕ ਜਿਹੜਾ ਟਰੋਫੀ ਹੋਈ ਸੀ, ਉੱਥੇ ਭਾਰਤ ਵੱਲੋਂ ਜਿਹੜੇ ਪੰਜ ਖਿਡਾਰੀ ਗਏ ਸੀਗੇ, ਜਿਨ੍ਹਾਂ ਦੇ ਵਿੱਚ ਬਲਦੇਵ ਤੇ ਅਸ਼ੋਕ ਕੁਮਾਰ, ਵਰਿੰਦਰ ਇਹ ਸ਼ਾਮਲ ਸੀ, ਦੋ ਖਿਡਾਰੀ ਹੋਰ ਸੀ। ਤੇ ਇਹ ਉੱਥੇ ਜਿਹੜੇ ਖੇਡਣ ਗਏ ਸੀਗੇ, ਉਧਰੋਂ ਇਹਨਾਂ ਨੂੰ ਕੈਂਪ ਦੇ ਵਿੱਚੋਂ ਡਰੌਪ ਕਰ ਦਿੱਤਾ ਗਿਆ ਸੀ।
ਤੇ ਉੱਥੇ ਕੀ ਹੋਇਆ, ਜਿਹੜਾ ਫਾਈਨਲ ਮੈਚ ਇਹਨਾਂ ਦੇ ਜਿਹੜੇ ਕਲੱਬ ਵੱਲੋਂ ਇਹ ਖੇਡ ਰਹੇ ਸੀਗੇ, ਉਧਰੋਂ ਜਦੋਂ ਫਾਈਨਲ ਮੈਚ ਹੋਇਆ ਤੇ ਉਹਦੇ ਵਿੱਚ ਪਹਿਲੇ ਦੋ ਪੈਨਲਟੀ ਕਾਰਨਰ ਮਿਲੇ ਤੇ ਬਲਦੇਵ ਸਿੰਘ ਨੇ ਦੋਨੇ ਗੋਲ ਕਰਕੇ ਜਿਹੜਾ ਸੀਗਾ ਵਿਰੋਧੀ ਟੀਮ ਦਾ ਫੱਟੇ ਖੜਕਾਤੇ ਤੇ ਦੋ ਗੋਲਾਂ ਦੇ ਉੱਤੇ ਇਹਨਾਂ ਦੀ ਟੀਮ ਸੀ ਜਿਹੜੀ ਉਹ ਲੀਡ ਲੈ ਗਈ। ਤੇ ਉਸ ਤੋਂ ਬਾਅਦ ਤੀਸਰਾ ਪੈਨਲਟੀ ਕਾਰਨਰ ਮਿਲਿਆ ਤੇ ਬਲਦੇਵ ਸਿੰਘ ਨੇ ਉਹ ਜਿਹੜਾ ਇੰਨੀ ਜ਼ੋਰਦਾਰ ਹਿੱਟ ਸੀ ਕਿ ਉਹ ਡਿਫੈਂਡਰ ਦੀ ਸਟਿੱਕ ਨੂੰ ਲੱਗਣ ਦੀ ਬਜਾਏ ਉਹਦੇ ਸਰੀਰ ਨੂੰ ਛੂਹ ਗਈ ਤੇ ਉਹਦਾ ਪੈਨਲਟੀ ਸਟ੍ਰੋਕ ਮਿਲ ਗਿਆ। ਬਲਦੇਵ ਦੇ ਯਾਰਾਂ ਦੋਸਤਾਂ ਨੇ ਕਿਹਾ ਵੀ ਤੂੰ ਪੈਨਲਟੀ ਸਟ੍ਰੋਕ ਤੂੰ ਖੁਦ ਲਾ, ਕਿਉਂਕਿ ਤੇਰੀ ਹੈਟ੍ਰਿਕ ਬਣ ਜੂਗੀ। ਪਰ ਬਲਦੇਵ ਕਹਿੰਦਾ, ਨਹੀਂ, ਇਹਦੇ ਵਿੱਚ ਮੇਰੇ ਨਾਲੋਂ ਵੱਧ ਮਹਾਰਥੀ ਅਸ਼ੋਕ ਹੈ, ਧਿਆਨ ਚੰਦ ਦਾ ਮੁੰਡਾ ਅਸ਼ੋਕ, ਇਹ ਜਿਹੜਾ ਪੈਨਲਟੀ ਸਟ੍ਰੋਕ ਹੈ ਅਸ਼ੋਕ ਹੀ ਲਾਊਗਾ। ਤੇ ਉਹਨੇ ਬੜੀ ਮਤਲਬ ਜਿਹੜੀ ਆ ਵਿਸ਼ਾਲਤਾ ਦਿਖਾਈ, ਆਪਣਾ ਵਿਸ਼ਾਲ ਦਾਇਰੇ ਦਾ ਪ੍ਰਗਟਾਵਾ ਕੀਤਾ ਤੇ ਉਹ ਆਪਣੇ ਸਾਥੀ ਅਸ਼ੋਕ ਨੂੰ ਉਹ ਚਾਂਸ ਦਿੱਤਾ। ਅਸ਼ੋਕ ਨੇ ਉਹ ਗੋਲ ਕਰਕੇ 3-0 ਦੀ ਲੀਡ ਲੈ ਕੇ ਇਹਨਾਂ ਦੀ ਟੀਮ ਜਿੱਤ ਗਈ। ਜਦੋਂ ਇਹ ਖਬਰਾਂ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਤੇ ਫੇਰ ਜਿਹੜੇ ਭਾਰਤੀ ਚੋਣ ਕਰਤਾ ਸੀ ਜਾਂ ਭਾਰਤੀ ਟੀਮ ਦੇ ਜਿਹੜੇ ਭਾਰਤੀ ਮਤਲਬ ਅਧਿਕਾਰੀ ਸੀਗੇ ਤੇ ਜਾਂ ਭਾਰਤ ਦੇ ਮੰਤਰੀ ਸੀਗੇ, ਇਹਨਾਂ ਨੇ ਫਿਰ ਸੋਚਣਾ ਸ਼ੁਰੂ ਕੀਤਾ ਵੀ ਜੇ ਇਸ ਖਿਡਾਰੀ ਦੇ ਵਿੱਚ ਇੰਨੀ ਕਲਾ ਤੇ ਇਹਦਾ ਲੈਣਾ ਜ਼ਰੂਰੀ ਹੈ। ਤੇ ਫਿਰ ਵਰਿੰਦਰ ਨੂੰ ਤੇ ਬਲਦੇਵ ਨੂੰ ਉਸ ਟੀਮ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ। ਸੁਰਜੀਤ ਨੂੰ ਉਹਦੇ ਚੋਂ ਬਾਹਰ ਰੱਖਿਆ ਗਿਆ ਕਿਉਂਕਿ ਸੁਰਜੀਤ ਥੋੜ੍ਹਾ ਜਿਹਾ ਖਾੜਕੂ ਸੁਭਾਅ ਦਾ ਬੰਦਾ ਸੀ ਤੇ ਉਹਨੇ ਫਿਰ ਸੁਣਨ ਦੇ ਵਿੱਚ ਆਇਆ, ਕਹਿੰਦੇ ਵੀ ਉਹਨੂੰ ਬੁਰਾ ਭਲਾ ਵੀ ਕਹਿ ਦਿੱਤਾ ਸੀ ਡਸੂਜੇ ਨੂੰ, ਤੇ ਇਸ ਕਰਕੇ ਫਿਰ ਉਹ ਥੋੜ੍ਹੀ ਜਿਹੀ ਖਾਰ ਖਾ ਗਏ ਵੀ ਇਹ ਡਿਸਿਪਲਿਨ ਨਹੀਂ ਦਿਖਾਇਆ ਇਹਨੇ ਤੇ ਇਸ ਕਰਕੇ ਇਹਨੂੰ ਅਸੀਂ ਟੀਮ ਦੇ ਵਿੱਚ ਸ਼ਾਮਲ ਨਹੀਂ ਕਰਨਾ। ਉਹਦਾ ਸਿੱਟਾ ਦੋਸਤੋ ਕੀ ਨਿਕਲਿਆ? 1975 ਦੀ ਚੈਂਪੀਅਨ ਟੀਮ, ਵਰਲਡ ਕੱਪ ਦੀ ਜੇਤੂ ਟੀਮ ਤੇ 1978 ਦੇ ਵਿੱਚ 6ਵੇਂ ਨੰਬਰ ਤੇ ਆਈ ਸੀ। ਇੱਥੋਂ ਨਿਘਾਰ ਹੋਇਆ ਸੀ ਹਾਕੀ ਦਾ। ਉਸ ਤੋਂ ਬਾਅਦ ਦੋਸਤੋ 1980 ਦੀ ਓਲੰਪਿਕ ਆਈ, ਜਿਹੜੇ ਤਕੜੇ ਦੇਸ਼ ਸੀ ਉਹਨਾਂ ਨੇ ਬਾਈਕਾਟ ਕਰਤਾ। ਸਿਰਫ ਸਪੇਨ ਦੀ, ਅਰਜਨਟੀਨਾ ਦੀ ਇਹ ਟੀਮਾਂ ਸੀਆਂ ਜਿਹੜੀਆਂ ਮਾੜਾ ਮੋਟਾ ਮੁਕਾਬਲਾ ਦੇ ਸਕਦੀਆਂ ਸੀ ਭਾਰਤੀ ਟੀਮ ਨੂੰ। ਤੇ ਉਸ ਟੀਮ ਦੇ ਵਿੱਚੋਂ ਵੀ ਇਹਨਾਂ ਨੇ ਸੁਰਜੀਤ ਨੂੰ ਐਨ ਮੌਕੇ ਤੇ ਆ ਕੇ ਬਾਹਰ ਕੀਤਾ, ਕਿਉਂਕਿ ਆਪਣੇ ਇੱਕ ਚਹੇਤੇ ਨੂੰ ਇਹਨਾਂ ਨੇ ਉੱਥੇ ਕਪਤਾਨੀ ਸੌਂਪਣੀ ਸੀ। ਜੇ ਸੁਰਜੀਤ ਰਹਿੰਦਾ ਤਾਂ ਸੀਨੀਅਰਟੀ ਸੁਰਜੀਤ ਦੀ ਬਣਦੀ ਸੀ। ਸੁਰਜੀਤ ਨੂੰ ਉੱਥੋਂ ਜਾਣ ਬੁੱਝ ਕੇ ਬਾਹਰ ਕੀਤਾ ਤੇ ਉਹ ਜਿਹੜਾ ਸੀਗਾ ਓਲੰਪਿਕ ਬੇਸ਼ੱਕ ਭਾਰਤ ਦੀ ਟੀਮ ਜਿੱਤੀ, ਪਰ ਉਹਦੇ ਵਿੱਚ ਵੀ ਪੰਜਾਬੀ ਸਰਦਾਰ ਸੁਰਿੰਦਰ ਸੋਢੀ ਉਹ ਜਿਹੜਾ ਬੈਸਟ ਸਕੋਰਰ ਆਇਆ ਸੀਗਾ ਮਾਸਕੋ ਓਲੰਪਿਕ ਦਾ। ਤੇ ਉਸ ਤੋਂ ਬਾਅਦ ਦੋਸਤੋ 1982 ਦੀਆਂ ਏਸ਼ੀਆਈ ਖੇਡਾਂ ਆਈਆਂ। ਇਹਨਾਂ ਦੇ ਵਿੱਚ ਫੇਰ ਐਨ ਮੌਕੇ ਤੇ ਆ ਕੇ ਸੁਰਜੀਤ ਨੂੰ ਤੇ ਸੁਰਿੰਦਰ ਸੋਢੀ ਨੂੰ ਟੀਮ ਤੋਂ ਬਾਹਰ ਕਰਤਾ।
ਫਾਈਨਲ ਮੈਚ ਪਾਕਿਸਤਾਨ ਦੇ ਨਾਲ ਸੀ। ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੁਬਾਰਾ ਪ੍ਰਧਾਨ ਮੰਤਰੀ ਬਣ ਚੁੱਕੀ ਸੀ ਤੇ ਉਹ ਸਟੇਡੀਅਮ ਦੇ ਵਿੱਚ ਖੁਦ ਚੱਲ ਕੇ ਗਈ ਸੀ ਮੈਚ ਵੇਖਣ। ਪਹਿਲਾ ਗੋਲ ਤਾਂ ਭਾਰਤੀ ਟੀਮ ਨੇ ਕਰਤਾ ਪਾਕਿਸਤਾਨ ਦੇ ਖਿਲਾਫ, ਤੇ ਉਸੇ ਵੇਲੇ ਜਿੰਨੀ ਬਾਹਰ ਹਜੂਮ, ਜਿਹੜੇ ਟਿਕਟਾਂ ਤੋਂ ਵਾਂਝੇ ਰਹਿ ਗਏ ਸੀ, ਤੇ ਪ੍ਰਧਾਨ ਮੰਤਰੀ ਨੇ ਐਲਾਨ ਕਰਤਾ, ਜਿਹਦੇ ਕੋਲੇ ਨਹੀਂ ਵੀ ਟਿਕਟ, ਸਭ ਨੂੰ ਅੰਦਰ ਬੁਲਾ ਲਓ। ਪੂਰਾ ਸਟੇਡੀਅਮ ਖਚਾ ਖਚ ਭਰਿਆ ਹੋਇਆ ਸੀ। ਤੇ ਉੱਥੇ ਪਾਕਿਸਤਾਨ ਨੇ ਜਿਹੜੀ ਹਿੰਦੁਸਤਾਨ ਨਾਲ ਕੀਤੀ ਸੀ, ਅੱਜ ਤੱਕ ਹਾਕੀ ਦੇ ਇਤਿਹਾਸ ਵਿੱਚ ਇੰਨੀ ਨਮੋਸ਼ੀ ਭਰੀ ਹਾਰ ਕਿਤੇ ਨਹੀਂ ਮਿਲਣੀ। ਦੇਸ਼ ਦੀ ਪ੍ਰਧਾਨ ਮੰਤਰੀ ਨੂੰ ਵੀ ਉਹ ਮੈਚ ਅੱਧ ਵਿਚਾਲੋਂ ਛੱਡ ਕੇ ਜਿਹੜਾ ਉੱਥੋਂ ਬਾਹਰ ਆਉਣਾ ਪੈ ਗਿਆ ਸੀ। ਭਾਰਤੀ ਟੀਮ 7-1 ਤੇ ਫਾਈਨਲ ਮੈਚ ਹਾਰੀ ਸੀ। ਐਡੀ ਵੱਡੀ ਹਾਰ ਅੱਜ ਤੱਕ ਜਿਹੜਾ ਏਸ਼ੀਆ ਗੇਮਾਂ ਦੇ ਇਤਿਹਾਸ ਦੇ ਵਿੱਚ ਕਦੇ ਨਹੀਂ ਹੋਈ। ਇਸ ਤੋਂ ਸ਼ਰਮਨਾਕ ਹਾਰ ਅੱਗੇ, ਮਤਲਬ ਇਸ ਤੋਂ ਪਹਿਲਾਂ ਦੁਨੀਆ ਦੇ ਵਿੱਚ ਜਿਹੜੀ ਭਾਰਤੀ ਹਾਕੀ ਟੀਮ ਦੀ ਕਦੇ ਨਹੀਂ ਸੀ ਹੋਈ, ਜਿਹੜੀ ਉਸ ਵਾਰੀ ਹੋਈ ਸੀ। ਸੋ ਇਹ ਜਿਹੜੇ ਵਰਤਾਰੇ ਸੀ, ਜਿਹੜੇ ਇਹ ਚੱਲਦੇ ਗਏ, ਤੇ ਇਹਨਾਂ ਦੇ ਸਦਕਾ ਫੇਰ ਜਿਹੜਾ ਬਲਦੇਵ ਸਿੰਘ ਵਰਗੇ ਜਿਹੜੇ ਖਿਡਾਰੀ ਸੀ, ਉਹ ਸੁਰਜੀਤ ਸਿੰਘ ਵਰਗੇ ਖਿਡਾਰੀ, ਇਹ ਹਲੇ 5-5 ਸਾਲ ਹੋਰ ਖੇਡ ਸਕਦੇ ਸੀ, ਤਕੜੇ ਖਿਡਾਰੀ ਸੀ। ਇਹਨਾਂ ਦੀਆਂ ਉਮਰਾਂ ਕੋਈ ਬਹੁਤੀਆਂ ਵੱਡੀਆਂ ਨਹੀਂ ਸੀ ਹੋਈਆਂ, ਤੇ ਇਹਨਾਂ ਨੇ ਉਸ ਵੇਲੇ ਇਸ ਖੇਡ ਤੋਂ ਕਿਨਾਰਾ ਕਰ ਲਿਆ ਵੀ ਜਦੋਂ ਮਤਲਬ ਇੱਕ ਕਮਿਊਨਿਟੀ ਵਜੋਂ ਕਿਸੇ ਨੂੰ ਹਰਟ ਕੀਤਾ ਜਾਵੇ ਤਾਂ ਫਿਰ ਉਹਦੀਆਂ ਹਿਰਦੇ ਵਲੂੰਧਰੇ ਜਾਂਦੇ ਨੇ। ਇਹ ਉਦੋਂ ਖਿਡਾਰੀ ਬਾਹਰ ਹੋ ਗਏ ਸੀ। ਤੇ ਉਸ ਤੋਂ ਬਾਅਦ ਦੋਸਤੋ, ਜਦੋਂ KPS Gill ਭਾਵੇਂ ਕਿੰਨਾ ਹੀ ਮਾੜਾ ਸੀ, ਸਿੱਖ ਕੌਮ ਦੇ ਲਈ ਉਹ ਇੱਕ ਜਿਹੜਾ ਇਹ ਕਹਿ ਲਓ ਵੀ ਨੈਗੇਟਿਵ ਰੋਲ ਦੇ ਵਿੱਚ ਕਰਕੇ ਜਾਣਿਆ ਜਾਂਦਾ ਹੈ, ਪਰ ਜਦੋਂ ਉਹਨੇ ਹਾਕੀ ਦੀ ਕਮਾਨ ਸੰਭਾਲੀ ਤਾਂ ਫੇਰ ਜਾ ਕੇ ਕੁਛ ਥੋੜ੍ਹਾ ਬਹੁਤਾ ਸਤਿਕਾਰ ਬਹਾਲ ਹੋਇਆ। ਯਾਨੀ ਕਿ ਭਾਰਤੀ ਜਿਹੜੇ ਸੀਗੇ ਨਾ ਇਹ ਹਾਕੀ ਦੇ ਚੋਣਕਰਤਾ ਜਾਂ ਜਿਹੜੇ ਹਾਕੀ ਦੇ ਨੰਬਰਦਾਰ ਸੀ, ਉਹਨਾਂ ਦੀ ਬਦੌਲਤ ਤੁਸੀਂ ਇਹ ਵੇਖੋ ਵੀ ਆਹ ਹੁਣ ਦੋ ਓਲੰਪਿਕਾਂ ਆਈਆਂ ਨੇ ਜਿੱਥੇ ਸਾਡੀ ਮਾੜੀ ਮੋਟੀ ਇੱਜ਼ਤ ਬਣੀ ਹੈ, ਨਹੀਂ ਤਾਂ ਬਾਰਸੀਲੋਨਾ ਓਲੰਪਿਕ ਦੇ ਵਿੱਚ ਜਿਹੜੇ ਪਾਕਿਸਤਾਨ ਤੇ ਭਾਰਤ 11ਵੇਂ ਤੇ 12ਵੇਂ ਸਥਾਨ ਤੇ ਖੇਡੇ ਸੀ। ਇਹਦੇ ਕਾਰਨ ਪਿੱਛੇ ਜਾਣ ਦੇ ਹੋਰ ਵੀ ਬੜੇ ਨੇ, ਐਸਟ੍ਰੋਟਰਫ ਵਗੈਰਾ ਦੇ ਕਾਰਨ ਵੀ ਨੇ, ਹੋਰ ਬੜੀਆਂ ਨੇ, ਉਹਨਾਂ ਦੀ ਕਿਸੇ ਅਗਲੀ ਵੀਡੀਓ ਦੇ ਵਿੱਚ ਵਿਆਖਿਆ ਕਰਾਂਗੇ। ਅੱਜ ਸਿਰਫ ਚੋਣ ਦੀ, ਹਾਕੀ ਟੀਮ ਦੀ ਚੋਣ ਦੀ ਉਹੀ ਗੱਲ ਕਰ ਰਹੇ ਹਾਂ, ਜਿਹਦੀ ਬਦੌਲਤ ਜਾਂ ਇਹ ਕਹਿ ਲਓ ਵੀ ਫੈਡਰੇਸ਼ਨਾਂ ਦੇ ਅੜੀਅਲ ਰਵੱਈਏ ਨੇ ਜਿਹੜੇ, ਇਹਨਾਂ ਨੇ ਦੇਸ਼ ਦੀ ਹਾਕੀ ਟੀਮ ਨੂੰ 20, 25, 30 ਸਾਲ ਜਿਹੜਾ ਕੌਮਾਂਤਰੀ ਪੱਧਰ ਤੇ ਸਿਰ ਨਹੀਂ ਚੱਕਣ ਦਿੱਤਾ। ਇੱਕ ਵਾਰੀ ਲੀਹੋਂ ਲੱਥ ਗਏ ਤੇ ਮੁੜ ਕੇ ਉਸ ਲੀਹ ਤੇ ਆਉਣ ਦੇ ਮੌਕੇ ਨਹੀਂ ਮਿਲੇ। ਹੁਣ ਜਾ ਕੇ ਦੁਬਾਰੇ ਜਦੋਂ ਪੰਜਾਬੀਆਂ ਦੀ ਜਿਹੜੀ ਭਰਮਾਰ ਹੈ ਇਸ ਵੇਲੇ ਟੀਮ ਦੇ ਵਿੱਚ, ਆਪਣੇ ਬਲਬੂਤੇ ਤੇ ਆਏ ਨੇ, ਕਿਸੇ ਦੇ ਸਿਫਾਰਿਸ਼ ਤੇ ਨਹੀਂ ਆਏ ਕਿਤੇ, ਨਾ ਹੀ ਇੱਥੇ ਕੋਈ ਰਿਜ਼ਰਵੇਸ਼ਨ ਹੈ। ਇਹ ਜਿਹੜੇ ਖਿਡਾਰੀ ਨੇ ਆਪਣੇ ਬਲਬੂਤੇ ਤੇ, ਆਪਣੀ ਖੇਡ ਕਲਾ ਦੇ ਸਿਰ ਤੇ ਟੀਮ ਦਾ ਹਿੱਸਾ ਬਣਦੇ ਨੇ। ਹੁਣ ਜਦੋਂ ਦੋ ਓਲੰਪਿਕਾਂ ਦੇ ਵਿੱਚ ਫੇਰ ਤੋਂ ਇਹਦੀ ਪਾਰਦਰਸ਼ਤਾ ਹੋਣ ਲੱਗੀ ਹੈ, ਇੱਕ ਵਾਰੀ ਫੇਰ ਵਧੀਆ ਖਿਡਾਰੀਆਂ ਦੀ ਚੋਣ ਹੋਣ ਲੱਗੀ ਹੈ ਤੇ ਸਾਡੀ ਹਾਕੀ ਆ ਉਹ ਫੇਰ ਤੋਂ ਜਿੰਦਾ ਹੋਈ ਹੈ। ਅੱਜ ਸਾਡੀ ਟੀਮ ਹੈ ਜਿਹੜੀ ਉਹ ਏਸ਼ੀਆ ਦੀ ਸਰਦਾਰ ਗਿਣੀ ਜਾਂਦੀ ਹੈ ਤੇ ਓਲੰਪਿਕ ਦੇ ਵਿੱਚ ਵੱਡੀਆਂ ਵੱਡੀਆਂ ਟੀਮਾਂ ਇਹਦੇ ਤੋਂ ਕੰਬਦੀਆਂ ਨੇ। ਇਹ ਕਾਰਨ ਕੀ ਹੈ? ਕਾਰਨ ਸਿਰਫ ਇਹੀ ਹੈ ਵੀ ਜਿੰਨੀ ਦੇਰ ਅਸੀਂ ਇਹ ਖਿਡਾਰੀਆਂ ਦੀ ਖੇਡ ਦੇ ਆਧਾਰ ਤੇ ਚੋਣ ਕਰਦੇ ਰਹਾਂਗੇ ਤੇ ਉਨੀ ਦੇਰ ਅਸੀਂ ਜਿੱਤਦੇ ਰਹਾਂਗੇ। ਸੇਮ ਫਾਰਮੂਲਾ ਦੋਸਤੋ ਇਸ ਵੇਲੇ ਕੁਸ਼ਤੀ ਦੇ ਵਿੱਚ ਆਇਆ। ਕੁਸ਼ਤੀ ਦੇ ਜਿਹੜੇ ਵਪਾਰੀ ਕਹਿ ਲਓ ਜਾਂ ਜਿਹੜੇ ਦੇ ਪ੍ਰਬੰਧਕ ਕਹਿ ਲਓ, ਜਿਨ੍ਹਾਂ ਦੇ ਵਿੱਚੋਂ ਜਿਹੜਾ ਪ੍ਰਭ ਸ਼ਰਨ ਸਾਹਿਬ ਜਿਨ੍ਹਾਂ ਦਾ ਨਾਂ ਆਉਂਦਾ ਹੈ, ਉਹਨਾਂ ਨੇ ਇਸ ਵਾਰੀ ਕੁਸ਼ਤੀ ਨੂੰ ਉਸ ਦੁਰਦਸ਼ਾ ਦੇ ਵਿੱਚ ਲਿਆਂਦਾ ਜਿਹੜੀ ਕਿਸੇ ਵੇਲੇ ਰਾਮਾ ਸੁਆਮੀ ਦੇ ਵੇਲੇ ਜਾਂ ਡਸੂਜੇ ਦੇ ਵੇਲੇ ਹਾਕੀ ਦੀ ਦੁਰਦਸ਼ਾ ਹੋਈ ਸੀ। ਤੁਸੀਂ ਵੇਖ ਹੀ ਰਹੇ ਹੋ ਕੀ ਕੁਝ ਵਾਪਰ ਰਿਹਾ ਹੈ। ਜੇ ਭਾਰਤੀ ਅਧਿਕਾਰੀ ਜਾਂ ਖੇਡ ਪ੍ਰੇਮੀ ਜਾਂ ਜਿਹੜੇ ਭਾਰਤ ਦੇ ਖੇਡ ਮੰਤਰਾਲੇ ਨਾਲ ਸੰਬੰਧਿਤ ਲੋਕ ਨੇ, ਜੇ ਇਹਨਾਂ ਨੇ ਮੌਕਾ ਨਾ ਸਾਂਭਿਆ ਤਾਂ ਹੋ ਸਕਦਾ ਹੈ ਜਿਹੜੀ ਭਾਰਤੀ ਕੁਸ਼ਤੀ ਹੈ ਉਹ ਵੀ ਹਾਕੀ ਵਾਂਗੂ ਲੰਬਾ ਸਮਾਂ ਪਛੜ ਜੇ। ਸੋ ਅੱਜ ਦੀ ਵੀਡੀਓ ਸਿਰਫ ਇੱਥੇ ਤੱਕ ਹੀ ਸੀਮਿਤ ਹੈ। ਤੁਸੀਂ ਸਾਡੇ ਨਾਲ ਜੁੜੇ ਰਹੋ। ਅਗਲੀ ਹੋਰ ਵੀਡੀਓ ਤੁਹਾਨੂੰ ਹੋਰ ਨਵੀਆਂ ਜਾਣਕਾਰੀਆਂ ਦੇਣ ਵਾਸਤੇ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜਾਂਗੇ। ਸਾਡਾ YouTube channel Dil diyan gallan ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਸਬਸਕ੍ਰਾਈਬ ਕਰ ਲਓ, ਬੈਲ ਦਾ ਬਟਨ ਦਬਾ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।